ਕਹ ਲਾ ਕਿ ਜਿੱਤੇ ਆਪਣਾ ਨਾਮ ਦੱਸ ਕੇ ਪਿੰਡ ਦੱਸ ਕੇ ਉੱਤ ਪਰ ਮੇਰਾ ਨਾਮ ਹਰਸਿਮਰਤ ਸਿੰਘ ਵੈਰੋਕੇ ਅੱਜ ਸਵੇਰੇ 3:53 ਦੇ ਉੱਤੇ ਦੋ ਮੁੰਡੇ ਮੋਟਰਸਾਈਕਲ ਤੇ ਆਏ ਆ ਤੇ ਉਹ ਜੋ ਕਿ ਮੋੜ ਦੇ ਉੱਤੇ ਖੜੇ ਨੇ ਤੇ ਇਦੋਂ ਕੁੱਤਾ ਭੌਂਕਦਾ ਤੇ ਮੈਂ ਉੱਠ ਕੇ ਵੇਖਣਾ ਵਾਂ ਤੇ ਦੋ ਜਣੇ ਖੜੇ ਨੇ ਤੇ ਇੱਕ ਜਣਾ ਉਹਨਾਂ ਚੋਂ ਪਿਛੇ ਰਹਿ ਜਾਂਦਾ ਤੇ ਇੱਕ ਜਣਾ ਸਾਡੇ ਗੇਟ ਦੇ ਗਾੜੀ ਆਉਂਦਾ ਤੁਰ ਕੇ ਤੇ ਲਗਾਤਾਰ ਜਿਹੜੀ ਆ 8-9 ਗੋਲੀਆਂ ਜਿਹੜੀਆਂ ਨੇ ਸਾਡੇ ਗੇਟ ਦੇ ਵਿੱਚ ਮਾਰੀਆਂ ਨੇ ਕੁਝ ਕੰਧਾਂ ਨੂੰ ਵੱਜੀਆਂ ਕੁਝ ਗੇਟ ਤੇ ਵੱਜੀਆਂ ਕੀ ਕਰ ਕੀ ਆ ਕਾਰਨ ਇਹ ਕਿ 1.5 ਮਹੀਨਾ ਪਹਿਲਾਂ ਕੋਈ ਨਿਸ਼ਾਨ ਸਿੰਘ ਨਾਂ ਦਾ ਵਿਅਕਤੀ ਆ ਆਪਣਾ ਪਿੰਡ ਜੋੜੀਆਂ ਦੱਸਦਾ 50 ਲੱਖ ਦੀ ਫਰੋਤੀ ਮੰਗਣ ਨੂੰ ਮਿਲ ਮੰਗਦਾ ਸੀ ਤੇ ਮੈਂ ਉਹਨੂੰ ਕਿਹਾ ਵੀ ਮੈਂ ਕਹਾਂ ਯਾਰ ਅਸੀਂ ਕੀਤੀ ਬੜੀ ਕਰਦੇ ਆ ਕੰਮਕਰ ਵਾਲੇ ਬੰਦੇ ਆ ਅਸੀਂ ਕਿੱਥੋਂ ਤੈਨੂੰ ਪੈਸੇ ਦੇ ਲੈਣੇ ਆ ਤੇ ਕਹਿੰਦਾ ਇਹ ਤੂੰ 50 ਲੱਖ ਰੁਪਈਆ ਤੂੰ ਤਿੰਨਾਂ ਦਿਨਾਂ ਚ 12 ਤਰੀਕ ਤੱਕ ਦੇ ਦੇ ਨਹੀਂ ਤੇ ਤੈਨੂੰ ਮਾਰ ਦੇਣਾ ਤੇ ਲਗਾਤਾਰ 1.5 ਮਹੀਨੇ ਤੋਂ ਮੈਨੂੰ ਕਾਲਾਂ ਜੜੀਆਂ ਨੇ ਉਹ ਆਈ ਜਾ ਰਹੀਆਂ ਨੇ ਇੱਕ ਦਿਨ ਛੱਡ ਕੇ ਇੱਕ ਦਿਨ ਛੱਡ ਕੇ ਇੱਕ ਦਿਨ ਛੱਡ ਕੇ ਠੀਕ ਹੈ ਹਾਂਜੀ ਤੁਸੀਂ ਪੁਲਿਸ ਨੂੰ ਦਰਜ ਕਰਾਉਣਾ ਹੈ ਤਾਂ ਹਾਂਜੀ ਪੁਲਿਸ ਨੇ ਐਫ ਆਈ ਆਰ ਤੇ ਦਰਜ ਕੀਤੀ ਹੈ 10 ਤਰੀਕ ਤੇ ਬਾਕੀ ਪੁਲਿਸ ਪ੍ਰਸ਼ਾਸਨ ਕਾਰਵਾਈ ਕਰੇ ਜਿਹੜੇ ਇਹੋ ਜਿਹੇ ਬੰਦੇ ਆ ਇਹਨਾਂ ਨੂੰ ਫੜ ਕੇ ਚੱਕ ਕੇ ਛਲਾਖਾ ਦੇ ਪਿੱਛੇ ਦੋਵੇ ਕਿਉਂਕਿ ਇਹ ਗੁੰਡਾ ਰਾਜ ਆ ਤੇ ਬਹੁਤ ਜ਼ਿਆਦਾ ਗਦਰ ਪਿਆ ਹੋਇਆ ਵਾ ਜੇ ਇਹ ਤੇ ਦਿਨ ਬਰ ਦਿਨ ਵਧਦਾ ਜਾ ਰਿਹਾ ਇੱਕ ਘਰ ਛੱਡ ਕੇ ਦੂਜੇ ਘਰ ਧਮਕੀਆਂ ਦੇ ਰਹੇ ਨੇ ਤੇ ਮੈਂ ਤੇ ਇਹੋ ਮੰਗ ਕਰਦਾ ਪ੍ਰਸ਼ਾਸਨ ਕੋ ਕਿ ਪ੍ਰਸ਼ਾਸਨ ਜਿਹੜੀ ਆ ਸਾਡੀ ਸੁਰੱਖਿਆ ਕਰੇ ਤੇ ਸਾਨੂੰ ਸੇਵ ਕਰੇ ਤੇ ਬਾਕੀ ਇਹਨਾਂ ਗੰਦੇ ਅਨਸਰਾਂ ਦੇ ਖਿਲਾਫ ਕਾਰਵਾਈ ਕਰੇ ਪੁਲਿਸ ਨੂੰ ਸਕਿਉਰਿਟੀ ਦਿੱਤੀ ਹੋਈ ਸੀ ਸਕਿਉਰਿਟੀ ਮੈਂ ਹਾਈ ਕੋਰਟ ਤੋਂ ਲਈ ਹੋਈ ਆ ਤੇ ਸਕਿਉਰਿਟੀ ਨਾਲ ਸੀ ਰਾਤ ਵੀ ਹਾਂਜੀ ਨਾਲ ਸੀ ਪਰ ਅੱਗੋਂ ਇਹਨਾਂ ਨੇ ਫਾਇਰ ਕੀਤੇ ਆ ਫਿਰ ਸਾਡੇ ਬੰਦੇ ਨੇ ਵੀ ਇੱਕ ਅਦਾ ਫਾਇਰ ਦੋ ਕੀਤੇ ਆ ਠੀਕ ਲੱਗੇ ਗਨਮੈਨ ਹਾਂਜੀ ਉਸ ਵੇਲੇ ਕੋਈ ਕਾਲ ਆਈ ਉਸ ਵੇਲੇ ਉਸ ਤੋਂ ਬਾਅਦ ਕਾਲ ਆਉਂਦੀ ਆ ਮੈਨੂੰ ਕਾਲ ਆਈ ਆ 4 ਵਜੇ ਕੁਝ ਮਿੰਟ ਦੇ ਉੱਤੇ ਤੇ ਬੋਲਦਾ ਕਹਿੰਦਾ ਕਿ ਗਿਫਟ ਲੈ ਲਿਆ ਵਾ ਮੈਂ ਕਿਹਾ ਕਾਹਦਾ ਗਿਫਟ ਤੇ ਮੁੜ ਕੇ ਮੈਨੂੰ ਕਹਿੰਦਾ ਕਿ ਤੂੰ ਰਾਤ ਸੌਂਦਾ ਨਹੀਂ ਆ ਮੈਂ ਕਹਾਂ ਜੀ ਯਾਰ ਰਾਤ ਜਾਗਦੇ ਰਹੀਦਾ ਤੇ ਮੇਰੇ ਲਾਗੇ ਐਸਐਚਓ ਸਾਹਿਬ ਹੀ ਐਸਐਚਓ ਸਾਹਿਬ ਨੇ ਗੱਲ ਕੀਤੀ ਹੈ ਗਾੜੀਆਂ ਵਾਲਾਂ ਕੱਢਣ ਦਾ ਪਿਆ ਐਸਐਚਓ ਸਾਹਿਬ ਨੂੰ ਪਤਾ ਹੈ ਹਾਂਜੀ ਹਾਂਜੀ ਠੀਕ ਠਾਕ ਵਧੀਆ ਪਾਜੀ ਤੈਨੋਂ ਅੱਗੇ ਕੋਈ ਫੋਨ ਕੱਢਦਾ ਮੇਰਾ ਵੀ ਲੈ ਉਹ ਛੋਟੇ ਕੋਈ ਫੋਨ ਹੁਕਮ ਕਰੋ ਸਰ ਹੁਕਮ ਕਰੋ ਪੈਂਦੀ ਲੋੜ ਹੈ 50 ਲੱਖ ਰੁਪਏ ਦੀ ਮੇਰਾ ਵੀ ਅੱਛਾ ਜੀ ਹਾਂ ਜੀ ਕਿੱਥੋਂ ਬੋਲੇ ਸਰ ਨਿਸ਼ਾਨ ਬੋਲਣ ਆਂ ਝੋੜੀਆਂ ਦੋ ਅੱਛਾ ਹੂੰ ਵੀਰ ਅਸੀਂ ਤਾਂ ਭਾਂਜੋ ਪੈਲੀ ਬੰਨੇ ਵਾਲੇ ਹੈਗੇ ਆ ਤੇ ਅਸੀਂ ਤੇ ਆਪ ਭਾਂਜ ਪਨੀਰੀਆਂ ਭਰਦੇ ਫਿਰਨੇ ਆਂ ਅਸੀਂ ਕਿੱਥੋਂ ਚਵਾਰੇ ਦੇ ਸਕਨੇ ਆਂ ਨਹੀਂ ਮੈਂ ਤੈਨੂੰ ਭਾਂਜੋ ਕਹਿ ਕੇ ਗੱਲ ਕੀਤੀ ਏ ਭਲਾ ਨਹੀਂ ਨਹੀਂ ਅਹੀਂ ਕੀ ਕਿਹਾ ਜੀ ਹਾਂ ਮੈਂ ਤਾਂ ਕੁਝ ਨਹੀਂ ਕਿਹਾ ਵੀਰ ਭਾਂਜੋ ਭਾਂਜੋ ਕਰਨੇ ਆ ਤੂੰ ਮੈਂ ਭਾਂਜੋ ਤੈਨੂੰ ਪਤਾ ਹੈਗਾ ਤੂੰ ਗੱਲ ਕਹਿੰਨਾ ਕਰਨਿਆ ਨਹੀਂ ਸਰ ਮੈਂ ਪਛਾਨਿਆ ਨਹੀਂ ਜੀ ਕੋਈ ਨਹੀਂ ਪਛਾਨ ਲੇਗਾ ਫਿਰ ਮੈਂ ਤੈਨੂੰ ਕਰਾ ਦੂੰਗਾ ਜਿਹੜੀ ਜਾਂਟੀ ਤੂੰ ਕਰਦਾ ਨਾ ਤੇਰਾ 30 ਪੁੱਤ ਮਾਰਦਾ ਤੇ ਮੈਂ ਦੱਸੂਗਾ ਕਿ ਦਮ ਮਰਦੇ ਕਿ ਦਦੀ ਪੋਤਾ ਮੈਂ ਤਾਂ ਵੀਰ ਕਰਦਾ ਹੀ ਨਹੀਂ ਜੀ ਕੋਈ ਨਹੀਂ ਦਾ ਦੂੰਗਾ ਕਰਦਾਂਗੇ ਨਹੀਂ ਮੈਂ ਤੈਨੂੰ ਸੁਣਾ ਦਿੱਤਾ ਮੇਰਾ ਵੀਰ ਮੰਨਣੀ ਮਾਂ ਜੀ ਨਹੀਂ ਤੇ ਕੋਈ ਨਹੀਂ ਤੇ ਤੂੰ ਅੱਜ ਕਿੰਨੀ ਨੀਂਦੀ ਕਿੰਨੀ ਅੱਜ 8 ਤਰੀਕ ਦਾ ਤਾਂ ਜਿੰ ਤੱਕ ਉਹ ਸਮਾਂ ਤੇ ਤੂੰ ਮੇਰਾ ਵੀਰ ਆਪ ਤੈਨੂੰ ਸੁਣਾ ਦੇਣੀ ਹੀਗਾ ਜਿਕੇ ਬੰਦੇ ਪਜਣਾ ਪੁਲਿਸ ਪਾਲ ਸਕੋ ਤੇ ਉੱਥੇ ਵੀ ਚੱਲ ਜੀ। ਉਹ ਨਹੀਂ ਅਸੀਂ ਕਿੱਥੇ ਜਾਣਾ ਵੀਰ ਅਸੀਂ ਤਾਂ ਬੇ ਤੇਰੇ ਗਵਾਂਡੀਆਂ ਤੇ ਮਾਤੜ ਸਾਥੀ ਆਂ। ਬਹੁਣ ਕਿਦਾਂ ਪਛਾਣ ਗਿਆ। ਤੇ ਜੋੜੀਆਂ ਤੇ ਕਹਿੰਦਾ ਜੋੜੀਆਂ ਤੇ ਆ ਪਿੰਡ ਨਾਲ ਹੀ ਸਾਡੇ। ਨਹੀਂ ਤੇ ਹੁਣੇ ਹੁਣੇ ਤੋਂ ਮੈਨੂੰ ਕਿਹਾ ਕਿ ਮੈਂ ਜਾਂਦਾ ਕੋਈ ਨਹੀਂ ਗਵਾਂਡੀ ਚੱਲ ਕੋਈ ਨਹੀਂ। ਖੈਰ ਆ ਤੈਨੂੰ 10 ਤਰੀਕ ਦਾ ਟਾਈਮ ਆ। ਮੇਰਾ ਵੀਰ ਪੁੱਛ ਪੜਤਾਲ ਕਰ ਲਾ। ਦੇ ਦੇਂਗਾ ਠੀਕ ਆ। ਨਹੀਂ ਤਾਂ ਮੈਂ ਕੋਈ ਨਹੀਂ ਕਰ ਲਉ ਤੇ ਰਹਿ ਲੈ। ਓਕੇ ਮਰਾ ਵੀਰ। ਜੀシャレਾ ਜੀ ਦਾ ਰਾਤ ਆਕੇ ਆਇਆ ਹੋਇਆ ਸਰੇ ਜੀ ਤੱਕੇ ਦੀ ਉੱਤਰ ਇੱਕ ਹਰਸ਼ੀਮਰਤ ਮੁੰਡਾ ਆਪਣੇ ਇਥੋਂ ਦਾ ਬੈਰੋਗੇ ਦਾ ਇਹਦਾ ਚਾਰ ਪੰਜ ਮੈਨੂੰ ਫੋਨ ਆਇਆ ਸੀ ਕਿ ਸਾਡੇ ਗੋਲੀਆਂ ਮਾਰਦੀਆਂ ਜੋ ਹਣ ਕੁ ਸਾਤੇ ਵਿਅਕਤੀ ਜਿਹੜੇ ਮੁਰਸਾ ਤੇ ਆਏ ਤੇ ਮੈਂ ਉਸ ਵੇਲੇ ਉੱਥੇ ਪਹੁੰਚਿਆ ਸੀ ਮੇਰੇ ਵ્યાਹ ਇਹਨੂੰ ਇੱਕ ਵਟਸਐਪ ਕਾਲ ਵੀ ਆਈ ਆ ਕਿ ਤੈਨੂੰ ਤੋਹਫਾ ਮਿਲ ਗਿਆ ਤਾਂ ਫਿਰ ਇਹਨੇ ਕਾਲ ਤੋਂ ਬਾਅਦ ਦੁਬਾਰਾ ਇਹਨੂੰ ਕਾਲ ਆਈ ਆ ਉਹ ਕਾਰ ਵੀ ਸਾਰੀ ਮੈਂ ਸੁਣੀ ਆਪਣੇ ਇਹਨੂੰ ਇਹਨਾਂ ਤੋਂ ਧਮਕੀਆਂ ਦਿੱਤੀਆਂ ਗਾਲਾਂ ਵਲਾਂ ਵੀ ਕੱਢੀਆਂ ਇਹਨੂੰ ਤੇ ਬਾਕੀ ਇਹ ਨਹੀਂ ਮਗਰਮਾਂ ਦਾ ਅਧਿਕਾਰ ਲਿਆ ਤੇ ਦੋਸ਼ੀਆਂ ਨੂੰ ਕੇਸ ਕਰਨ ਦੀ ਕੋਸ਼ਿਸ਼ ਵਾਸਤੇ ਟੀਮਾਂ ਲਾ ਸਕਦੇ ਕਿੰਨੇ ਫੈਰ ਹੋਏ ਇਹ 6 ਰੌਂਗ ਫੈਰ ਹੋਏ ਆ ਉਹ 6 ਫੋਲ ਮਿਲਿਆ ਉਹਨੂੰ ਤੇ ਜਵਾਬੀ ਕਾਰਵਾਈ ਜਿਹੜਾ ਮੈਂ ਆਪਾਂ ਗੱਲਵੇਂ ਦੱਸਿਆ ਹੋਇਆ ਸੀ ਜਿਹਦੇ ਨਾਲ ਸਿੰਘ ਉਹਨੇ ਵੀ ਦੋ ਰੌਂਗ ਫੈਲ ਕੀਤੇ ਆ ਤੇ ਪਰ ਇਹ ਪੱਟ ਗਿਆ ਤੇ ਗੋਲੀ ਚਲਾਉਣ ਦਾ ਕਾਰਨ ਨਹੀਂ ਚੱਲਿਆ ਫਰਾਦੀ ਮੰਗਦੇ ਜੀ 50 ਲੱਖ ਰੁਪਏ ਇਹਨਾਂ ਦੇ ਕਿੰਨੇ ਸਖਤ ਕੀ ਹੈ ਹਾਂਜੀ ਕਿਨੇ ਗੱਲ ਤੇ ਇੱਕ ਗਰਮੰਦ ਤਾਹੇ ਕਿਨੇ ਕਿਤੋਂ ਬੋਲ ਰਹੀ ਕਿਦੇ ਲੋਈ ਸੀ ਨਿਸ਼ਾਨ ਸਿੰਘ ਜੋੜੀਆਂ ਕਲਾ ਦਾ ਜੀ ਕਿਨੇ ਜਰ ਤੋਂ ਬੋਲਣਾ ਇੱਕ ਤਰੀ ਦੋ ਮਹੀਨੇ ਹੋ ਗਏ ਆ ਕਿਨੇ ਘੜੇ ਸੀ ਕਿ ਜਿਹੜੇ ਸ਼ਰੇ ਆ ਦੋ ਜਣੇ ਨੇ ਦੋ ਜਣੇ ਮੋਢਾ ਸਾਂਭੇ